ਸਿਰਫ ਇੱਕ ਦਿਨ ਦੇ ਦੇਣ ਖਾਲਸੇ ਨੂੰ, ਅਸੀਂ ਇਹੋ ਜਿਹਾ ਕਾਨੂੰਨ ਕਾਇਮ ਕਰ ਦਾਂਗੇ ਕਿ ਕਿਸੇ ਬਲਾਤਕਾਰ ਦੀ ਬੜੀ ਦੂਰ ਦੀ ਗੱਲ ਆ ਕਿ ਬੱਚੀ ਵੱਲ ਕਿਸੇ ਵੱਲ ਕੋਈ ਅੱਖ ਚੁੱਕ ਕੇ ਵੀ ਨਹੀਂ ਵੇਖ ਸਕਦਾ, ਕਿਉਂਕਿ ਸਾਡੇ ਕਾਨੂੰਨ ਦੇ ਵਿੱਚ ਬੜੀ ਕਮੀ ਆਈ ਚੁੱਕੀ ਆ। ਅਸੀਂ ਅੱਜ ਜੇ ਗੱਲਾਂ ਕਰਨ ਡਏ ਆ ਨਾ ਜਾਂ ਕੋਈ ਕਾਰਨ ਹੋਣ ਡਿਆ ਵਾ ਬੱਚੀਆਂ ਦੇ ਨਾਲ, ਇਹ ਸਾਡੇ ਕਾਨੂੰਨ ਦੀ ਕਮੀ ਆ। ਅਸੀਂ ਜੇ ਕੋਈ ਠੋਸ ਇਹਦਾ ਕਾਨੂੰਨ ਬਣਾਇਆ ਹੋਵੇ, ਉਹਨੂੰ ਚੌਂਕ ਦੇ ਵਿੱਚ ਮੌਕੇ ਦੇ ਉੱਤੇ ਉਹਦੀ ਲੱਤ ਬਾਂਹ ਵੱਢੀ ਜਾਵੇ ਜਾਂ ਉਹਨੂੰ ਪੁਲਿਸ ਵੱਲੋਂ ਗੋਲੀ ਮਾਰੀ ਜਾਵੇ ਨਾ, ਕਦੀ ਵੀ ਕੋਈ ਕਿਸੇ ਬੱਚੀ ਦੇ ਨਾਲ ਬਲਾਤਕਾਰ ਨਾ ਹੋਵੇਗਾ। ਕਾਨੂੰਨ ਦੇ ਵਿੱਚ ਘਾਟ ਆ ਸਾਡੇ। ਬਾਹਰਲੇ ਅਸੀਂ ਦੇਸ਼ਾਂ ਦੀਆਂ ਗੱਲਾਂ ਜ਼ਰੂਰ ਕਰਦੇ ਹਾਂ, ਪਰ ਅਸੀਂ ਉਹਨਾਂ ਦੀ ਕਦੀ ਰੀਸ ਨਹੀਂ ਕਰ ਸਕਦੇ, ਕਿਉਂਕਿ ਸਾਡੇ ਆਪਣੇ ਕਾਨੂੰਨ ਹੀ ਨਹੀਂ ਸਾਡੇ ਹੱਕ ਦੇ ਵਿੱਚ ਗੱਲ ਕਰਦੇ।
ਆਪਾਂ ਨੂੰ ਬਹੁਤ ਗਲਤ ਕੰਮ ਕੀਤਾ ਇਹਨੇ ਗਲੀ ਦੇ ਵਿੱਚ।
ਕਿਹੜੀ ਇਹ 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 ਜਿਹੜੀ ਗੱਲ ਹੋਈ ਹੈ, ਕਿੱਥੇ ਹੋਈ ਹੈ, ਕਿਹੜੀ ਜਗ੍ਹਾ ਤੇ ਹੋਈ?
ਇਹ ਗਲੀ ਸਾਡੇ ਬੂਹੇ ਦੇ ਗਾੜੀ ਆ, ਸਾਡਾ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਰਹੇ। ਸਾਡੀ ਗਲੀ 'ਚ ਪੁੱਛੋ, ਸਾਰੀਆਂ ਜਨਾਨੀਆਂ ਗਾਂਹ ਹੋਵੋ ਹਾਂ। ਕੋਈ ਨਹੀਂ ਤੂੰ ਕੱਲੀ ਆ।
ਗੁਰਦੁਆਰੇ ਦੇ ਲਾਗੇ।
ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ। ਉਹਦਾ ਪਿਓ ਇਹ ਥੋੜੀ ਗਰੀਬ ਆ ਤੇ ਤੂੰ ਆਣ ਕੇ ਉਹਦੀ ਲਟਕੀ ਨੂੰ ਤੂੰ ਮਾੜੇ ਕ ਚੰਗੇ ਕੰਮ ਕਰ ਜਾਵੇਂ। ਇਹ ਕਿੱਥੇ ਕਿ- ਕਿਸ ਤਰ੍ਹਾਂ ਦਾ ਇਹਨੇ ਕੰਮ ਸਾਡੇ ਗਲੀ 'ਚ ਕੀਤਾ ਇਹਨੇ?
ਕਿੰਨੇ ਸਾਲ ਦੀ ਬੱਚੀ ਹੈਗੀ ਸੀ?
ਬੱਚੀ ਨੌ ਸਾਲ ਦੀ। ਹਾਂ, ਇਹਦੇ ਬੱਚਿਆਂ ਦੇ ਤੇ ਸਾਰੇ ਸਾਰੀ ਗਲੀ ਸਾਡੀ ਧਿਆਨ ਰੱਖਦੇ ਆਪਾਂ ਇਹਦੇ ਬੱਚਿਆਂ ਦਾ। ਇਹਨੂੰ ਪਤਾ ਨਹੀਂ ਬੱਚਿਆਂ 'ਚ।
ਠੀਕ ਹੈ, ਤੇ ਬੰਦੇ ਦੀ ਉਮਰ ਕਿੰਨੀ ਹੈਗੀ ਸੀ?
ਹਾਂ, ਸੱਤਰ ਸਾਲ ਦਾ ਬੁੱਢਾ ਵੇਖ ਲਓ ਤੇ ਨਾਲੇ ਬਣਾਓ ਵੀਡੀਓ।
ਸੱਤਰ ਸਾਲ ਦਾ ਬਾਪੂ।
ਬੰਦੇ ਦੀ ਉਮਰ ਕਿੰਨੀ ਹੈਗੀ?
ਬਾਹਰ ਉਮਰ ਦਾ।
ਹਾਂ, ਬੁੱਢਾ ਵੇਖ ਲਓ ਅੰਦਰ।
ਘਰ ਦੇ ਨਾਲ ਘਰ ਸਾਂਝਾ, ਪਰਿਵਾਰ ਚਲ ਗਿਆ ਆਪਣੀ ਕਿਰਤ ਕਰਨ, ਉਹ ਦਿਹਾੜੀ ਟੱਪਾ ਕਰਦੇ ਨੇ ਸਾਰਾ ਟੱਬਰ। ਮੁੰਡਾ ਆਪਣਾ ਕੰਮ ਕਰਨ ਚਲ ਗਿਆ, ਜਿਹੜਾ ਛੋਟਾ, ਜਿਹੜੀ ਛੋਟੀ ਬੱਚੀ ਆ ਉਹ ਘਰ ਦੇ ਵਿੱਚ ਇਕੱਲੀ ਸੀ। ਉਹ ਇਹ ਬੁ- ਇਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ, ਇਹਨੇ ਮੌਕੇ ਦਾ ਫਾਇਦਾ ਚੁੱਕਿਆ ਤੇ ਇਹਨੇ ਉਹ ਹਰਕਤ ਕਰ ਦਿੱਤੀ।
ਪੰਜਾਬ ਦੇ ਵਿੱਚ ਲਗਾਤਾਰ ਹੀ ਸ਼ੋਸ਼ਣ ਦੀ ਜਿਹੜੇ ਕਿ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਹੀ ਕੁਝ ਦਿਨ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਵੀ ਆਵਾਜ਼ ਉਠਾਈ ਗਈ ਸੀ। ਸੋ ਅੱਜ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ, ਜਿੱਥੇ ਕਿ ਇੱਕ ਛੋਟੀ ਜਿਹੀ ਬੱਚੀ ਨਾਲ ਇੱਕ ਪਚੱਤਰ ਤੋਂ ਪਚੱਤਰ ਕੁ ਸਾਲ ਕੇ ਇੱਕ ਬਾਬੇ ਵੱਲੋਂ, ਜੋ ਇੱਕ ਬਜ਼ੁਰਗ ਹੈ, ਉਹਦੇ ਵੱਲੋਂ ਇੱਕ ਸ਼ਰਮਨਾਕ ਜਿਹੜੀ ਕਿ ਘਟਨਾ ਕੀਤੀ ਗਈ ਹੈ। ਸੋ ਸਾਡੇ ਨਾਲ ਮੌਜੂਦ ਨੇ ਸਿੱਖ ਸੰਸਥਾਵਾਂ, ਸਿੱਖ ਆਗੂ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਇਹ ਸਾਰਾ ਮਸਲਾ ਹੈ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਗੱਲਬਾਤ ਕੀ ਹੋਈ ਹੈ ਜਿਹੜਾ ਕਿ ਇਹ ਸ਼ੋਸ਼ਣ ਜਿਹੜਾ ਲਗਾਤਾਰ ਇਹ ਹੋ ਰਿਹਾ, ਅੱਜ ਜਿਹੜੀ ਅੰਮ੍ਰਿਤਸਰ ਦੇ ਵਿੱਚ ਇੱਕ ਮਾੜੀ ਘਟਨਾ, ਜਿਹੜੀ ਸ਼ਰਮਨਾਕ ਘਟਨਾ ਘਟੀ ਹੈ?
ਵੇਖੋ ਜੀ, ਬੱਚੀ ਦੀ ਤੁਸੀਂ ਏਜ ਵੇਖੋ ਤੇ ਉਹਦੇ ਹਾਲਾਤ ਵੇਖੋ। ਉਹਦਾ ਕਾਰਨ ਸਿੱਧੇ ਦਾ ਸਿੱਧਾ ਸਾਡਾ ਜਾਂਦਾ ਵਾ ਕਾਨੂੰਨ ਦਾ, ਕਿ ਸਾਡੇ ਕਾਨੂੰਨ ਹੀ ਨਹੀਂ ਕਾਬਜ਼ ਹੈਗੇ ਇੰਨੇ ਵੀ ਅਸੀਂ ਇੱਕ ਮਾਈਨਰ ਏਜ ਆ, ਉਹਦਾ ਕਾਨੂੰਨ ਬਣਾਇਆ ਵਾ ਕਿ ਪਾਸਕੋ ਐਕਟ ਲੱਗ ਜੂਗਾ ਜਾਂ ਬਲਾਤਕਾਰ ਦੀ ਸਜ਼ਾ ਹੋ ਜੂਗੀ। ਮਤਲਬ ਕਿ ਦੋਸ਼ੀ ਨੂੰ ਜੇ ਕੁਝ ਆਪਣਾ ਬਾਹਰਲੇ ਮੁਹੱਲੇ ਵਾਲੇ ਜਾਂ ਸੰਗਤ ਨਹੀਂ ਕੁਝ ਕਰਦੀ ਤੇ ਉਹ ਪੁਲਿਸ ਆਪਣੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟ ਦੇਗੀ। ਬਾਈ ਚਾਂਸ ਜੇ ਨਾ ਉੱਥੇ ਪਤਾ ਲੱਗੂਗਾ, ਜੇਲ੍ਹ ਦੇ ਵਿੱਚ ਤਾਂ ਆਪਣਾ ਯਾਨੀ ਕਿ ਕਰੀ ਜਾ ਵੀਹ ਸਾਲ ਤੱਕ ਆਪਣਾ ਜੀਵਨ ਕੱਟੇਗਾ। ਪਰ ਕੀ ਅਸੀਂ ਜੇ ਕੋਈ ਠੋਸ ਇਹਦਾ ਕਾਨੂੰਨ ਬਣਾਇਆ ਹੋਵੇ, ਉਹਨੂੰ ਚੌਂਕ ਦੇ ਵਿੱਚ ਮੌਕੇ ਦੇ ਉੱਤੇ ਉਹਦੀ ਲੱਤ ਬਾਂਹ ਵੱਢੀ ਜਾਵੇ ਜਾਂ ਉਹਨੂੰ ਪੁਲਿਸ ਵੱਲੋਂ ਗੋਲੀ ਮਾਰੀ ਜਾਵੇ ਨਾ, ਕਦੀ ਵੀ ਕੋਈ ਕਿਸੇ ਬੱਚੀ ਦੇ ਨਾਲ ਬਲਾਤਕਾਰ ਨਾ ਹੋਵੇਗਾ। ਕਾਨੂੰਨ ਦੇ ਵਿੱਚ ਘਾਟ ਆ ਸਾਡੇ। ਬਾਹਰਲੇ ਅਸੀਂ ਦੇਸ਼ਾਂ ਦੀਆਂ ਗੱਲਾਂ ਜ਼ਰੂਰ ਕਰਦੇ ਹਾਂ, ਪਰ ਅਸੀਂ ਉਹਨਾਂ ਦੀ ਕਦੀ ਰੀਸ ਨਹੀਂ ਕਰ ਸਕਦੇ, ਕਿਉਂਕਿ ਸਾਡੇ ਆਪਣੇ ਕਾਨੂੰਨ ਹੀ ਨਹੀਂ ਸਾਡੇ ਹੱਕ ਦੇ ਵਿੱਚ ਗੱਲ ਕਰਦੇ। ਕੰਮ ਹੋ ਜਾਂਦਾ ਵਾ, ਫਿਰ ਅਸੀਂ ਮੌਕਾ ਪਿੱਟਦੇ ਹਾਂ। ਪਰ ਸਾਡੇ ਜੇ ਮੈਂ ਕਹਿੰਦਾ ਲੋਕੀ ਜੇ ਚੰਗੇ ਹੁੰਦੇ ਨਾ, ਦੋਸ਼ੀ ਨੂੰ ਜਦੋਂ ਫੜਿਆ ਸੀ ਨਾ ਉਦੋਂ ਸੇਵਾ ਕਰ ਦੇਣੀ ਚਾਹੀਦੀ ਸੀ, ਇੱਥੋਂ ਤੱਕ ਦੀ ਨੌਬਤ ਹੀ ਨਾ ਆਉਂਦੀ।
ਬਿਲਕੁਲ ਜੀ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਇੱਕ ਨੌਂ ਸਾਲ ਦੀ ਉਹ ਬੱਚੀ ਹੈ ਤੇ ਪਚੱਤਰ ਸਾਲ ਦਾ ਜਿਹੜਾ ਬਜ਼ੁਰਗ ਹੈ। ਅ, ਇਹ ਘਟਨਾ ਕਿਵੇਂ ਉਹਦੇ ਘਰ ਗਿਆ ਸੀ ਜਾਂ ਕੀ ਗੱਲਬਾਤ ਕੀ ਸੀ, ਉਹਦੇ ਮਾਂ ਪਿਓ ਨੂੰ ਪਤਾ ਸੀ ਇਸ ਗੱਲ ਦਾ ਜਾਂ ਕਿਵੇਂ ਪਤਾ ਲੱਗਿਆ ਤੇ ਅੱਜ ਉਹ ਜਿਹੜੇ ਕਿ ਇਨਸਾਫ ਲੈਣ ਦੀ ਦਰ ਦਰ ਦੀ ਠੋਕਰਾਂ ਖਾ ਰਹੇ ਨੇ?
ਵੇਖੋ, ਮੈਂ ਬੱਚੀ ਦੇ ਪਰਿਵਾਰ ਦੀ ਗੱਲ ਕਰਾਂ ਨਾ ਤਾਂ ਉਹ ਪ੍ਰਵਾਸੀ ਆ। ਚਲੋ ਖੈਰ, ਸਾਨੂੰ ਇਸ ਚੀਜ਼ ਤੋਂ ਲੈਣਾ ਦੇਣਾ ਨਹੀਂ ਕੋਈ ਆ। ਤੇ ਜਿਹੜਾ ਬੰਦਾ ਇਹ ਹਰਕਤ ਕਰਨ ਡਿਆ ਉਹ ਵੀ ਪ੍ਰਵਾਸੀ ਆ, ਯਾਨੀ ਕਿ ਉਧਰੋਂ ਉਹਨਾਂ ਦੇ ਵੀ ਗਵਾਂਢੀ ਆ, ਉਸੇ ਜ਼ਿਲ੍ਹੇ ਦਾ, ਉਸੇ ਦਾ ਗੋਂਡਾ ਕਰਕੇ ਕੋਈ ਜ਼ਿਲ੍ਹਾ ਵਾ, ਉਧਰ ਦਾ ਗਵਾਂਢੀ ਆ, ਇੱਥੇ ਆ ਕੇ ਵੀ ਗਵਾਂਢੀ ਆ। ਘਰ ਦੇ ਨਾਲ ਘਰ ਸਾਂਝਾ, ਪਰਿਵਾਰ ਚਲ ਗਿਆ ਆਪਣੀ ਕਿਰਤ ਕਰਨ, ਉਹ ਦਿਹਾੜੀ ਟੱਪਾ ਕਰਦੇ ਨੇ ਸਾਰਾ ਟੱਬਰ। ਮੁੰਡਾ ਆਪਣਾ ਕੰਮ ਕਰਨ ਚਲ ਗਿਆ, ਜਿਹੜਾ ਛੋਟਾ, ਜਿਹੜੀ ਛੋਟੀ ਬੱਚੀ ਆ ਉਹ ਘਰ ਦੇ ਵਿੱਚ ਇਕੱਲੀ ਸੀ। ਉਹ ਇਹ ਬੁ- ਇਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ, ਇਹਨੇ ਮੌਕੇ ਦਾ ਫਾਇਦਾ ਚੁੱਕਿਆ ਤੇ ਇਹਨੇ ਉਹ ਹਰਕਤ ਕਰ ਦਿੱਤੀ।
ਜਿਵੇਂ ਕਿ ਸ਼ੋਸ਼ਣ ਦੀਆਂ ਵਾਰਦਾਤਾਂ ਲਗਾਤਾਰ ਹੀ ਵੱਧ ਰਹੀਆਂ ਨੇ, ਦੇਖਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਅਕਸਰ ਹਰ ਰੋਜ਼ ਸੁਣਨ ਨੂੰ ਮਿਲਦਾ ਕਿ ਬੱਚਿਆਂ ਨਾਲ ਸ਼ੋਸ਼ਣ ਹੋ ਰਿਹਾ। ਥੋੜ੍ਹੇ ਦਿਨ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਵੀ ਇੱਕ ਆਵਾਜ਼ ਉਠਾਈ ਗਈ ਸੀ, ਕੀ ਕਹਿਣਾ ਤੁਹਾਡਾ?
ਬਹੁਤ ਸ- ਅਸੀਂ ਉਹਨਾਂ ਸ਼ਲਾਘਾਯੋਗ ਆ ਉਹਦਾ ਕਦਮ ਵੀ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਜੇ ਸਾਡਾ ਕਾਨੂੰਨ ਕੁਝ ਨਹੀਂ ਕਰ ਸਕਦਾ, ਸਿਰਫ ਜ਼ਿਆਦਾ ਨਹੀਂ ਅਸੀਂ ਕਹਿੰਦੇ, ਸਿਰਫ ਇੱਕ ਦਿਨ ਦੇ ਦੇਣ ਖਾਲਸੇ ਨੂੰ, ਅਸੀਂ ਇਹੋ ਜਿਹਾ ਕਾਨੂੰਨ ਕਾਇਮ ਕਰ ਦਾਂਗੇ ਕਿ ਕਿਸੇ ਬਲਾਤਕਾਰ ਦੀ ਬੜੀ ਦੂਰ ਦੀ ਗੱਲ ਆ ਕਿ ਬੱਚੀ ਵੱਲ ਕਿਸੇ ਵੱਲ ਕੋਈ ਅੱਖ ਚੁੱਕ ਕੇ ਵੀ ਨਹੀਂ ਵੇਖ ਸਕਦਾ, ਕਿਉਂਕਿ ਸਾਡੇ ਕਾਨੂੰਨ ਦੇ ਵਿੱਚ ਬੜੀ ਕਮੀ ਆਈ ਚੁੱਕੀ ਆ। ਅਸੀਂ ਅੱਜ ਜੇ ਗੱਲਾਂ ਕਰਨ ਡਏ ਆ ਨਾ ਜਾਂ ਕੋਈ ਕਾਰਨ ਹੋਣ ਡਿਆ ਵਾ ਬੱਚਿਆਂ ਦੇ ਨਾਲ, ਇਹ ਸਾਡੇ ਕਾਨੂੰਨ ਦੀ ਕਮੀ ਆ।
ਜੇ ਗੱਲ ਕਰੀਏ ਤਾਂ ਇੱਕ ਜਿਵੇਂ ਤੁਸੀਂ ਗੱਲ ਕੀਤੀ ਕਿ ਉਹ ਪ੍ਰਵਾਸੀ ਸੀ, ਜੋ ਬਜ਼ੁਰਗ ਨੇ ਉਹ ਵੀ ਪ੍ਰਵਾਸੀ ਨੇ ਔਰ ਬੱਚੀ ਜਿਹੜੀ ਉਹ ਵੀ ਪ੍ਰਵਾਸੀ ਦੀ, ਪਰ ਹੈ ਤਾਂ ਬੱਚੇ ਹੀ ਨੇ ਨਾ, ਪਰ ਕਾਨੂੰਨ ਸਭ ਵਾਸਤੇ ਇੱਕੋ ਜਿਹਾ।
ਬਿਲਕੁਲ ਜੀ, ਉਹਦੀ
ਤੇ ਕਿਵੇਂ ਦਾ ਮਤਲਬ ਇਹ ਸ਼ੋਸ਼ਣ ਜਿਹੜਾ ਹੋ ਰਿਹਾ ਹੈ ਜਿਹੜਾ, ਇਸ ਤੇ ਠੱਲ ਪੈਣੀ ਚਾਹੀਦੀ ਹੈ, ਕੀ ਚਾਹੁੰਦੇ ਹੋ ਕਿਵੇਂ ਹੋਣੀ ਚਾਹੀਦੀ, ਠੱਲ ਕਿਵੇਂ ਪੈਣੀ ਚਾਹੀਦੀ ਹੈ?
ਵੇਖੋ ਜੀ, ਬੱਚੀ ਭਾਵੇਂ ਪ੍ਰਵਾਸੀ ਹੋਵੇ ਤੇ ਭਾਵੇਂ ਇੱਥੇ ਪੰਜਾਬ ਦੀ ਹੋਵੇ, ਬੱਚੀ ਬੱਚੀ ਆ, ਸਾਡੀਆਂ ਧੀਆਂ ਵਰਗੀ ਆ। ਉਹਦੀ ਅਗਰ ਜੇ ਠੱਲ ਪਾਉਣਾ ਚਾਹੁੰਦੇ ਨੇ, ਮੌਕੇ ਤੇ ਦੋਸ਼ੀ ਫੜਿਆ ਗਿਆ ਵਾ ਨਾ, ਮੌਕੇ ਤੇ ਲੱਤਾਂ ਬਾਹਾਂ ਵੱਢ ਦੋ, ਸਾਰੀ ਉਮਰ ਤੜਫਦਾ ਮਰੂਗਾ ਤੇ ਨਾਲੇ ਲੋਕੀ ਵੇਖਣਗੇ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਨਗੇ, ਉਹਦੇ ਵੱਲ ਵੇਖ ਵੇਖ ਕੇ ਇੱਕ ਨਸੀਹਤ ਆ ਜਾਊਗੀ ਵੀ ਇਸ ਬੰਦੇ ਨੇ ਇਹ ਕਾਰਾ ਕੀਤਾ ਵਾ ਤੇ ਇਹਦਾ ਇਹ ਕਾਰੇ ਦਾ ਆ ਇਹਨੂੰ ਸਜ਼ਾ ਮਿਲੀ ਆ। ਮੈਂ ਤਾਂ ਜਿਹੜੇ ਲਾਗੇ ਮਹੱਲੇ ਵਾਲੇ ਵੀ ਹੋਣਗੇ ਉਹਨਾਂ ਨੂੰ ਵੀ ਇਹੋ ਗੱਲ ਕਹਿਣਾ, ਕਦੀ ਤੁਸੀਂ ਪ੍ਰਸ਼ਾਸਨ ਦੀ ਇੰਤਜ਼ਾਰ ਨਾ ਕਰਿਓ, ਮੌਕੇ ਦੀ ਜਿਹੜੀ ਕਾਰਵਾਈ ਤੁਹਾਡੇ ਤੋਂ ਹੁੰਦੀ ਨਾ ਤੁਸੀਂ ਕਰਕੇ ਤੇ ਫਿਰ ਦੱਸਿਆ ਕਰੋ ਵੀ ਆਹ ਇਹਨੇ ਕੱਲ ਕਰਤੂਤ ਕੀਤੀ ਸੀ ਤੇ ਉਹਦੀ ਕਰਤੂਤ ਦੀ ਆਹ ਸਜ਼ਾ ਅਸੀਂ ਦਿੱਤੀ ਆ। ਇੱਥੋਂ ਤੱਕ ਨੌਬਤ ਨਾ ਆਇਆ ਕਰੇ ਬਾਅਦ ਚ।
ਅਕਸਰ ਦੇਖਿਆ ਜਾਂਦਾ ਕਿ ਗਰੀਬ ਪਰਿਵਾਰ ਹੁੰਦੇ ਨੇ, ਉਹਨਾਂ ਦੀ ਆਵਾਜ਼ ਦੱਬੀ ਜਾਂਦੀ ਹੈ, ਆਵਾਜ਼ ਜਾਂ ਉਹ ਥਾਣੇ ਜਾਣ ਤੋਂ ਜਾਂ ਬਾਹਰ ਗੱਲ ਕਰਨ ਤੋਂ ਝਿਜਕਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਅਜਿਹੇ ਪਰਿਵਾਰਾਂ ਨੂੰ ਸਾਹਮਣੇ ਆਉਣਾ ਚਾਹੀਦਾ।
ਬਿਲਕੁਲ ਆਉਣਾ ਚਾਹੀਦਾ। ਹੁਣ ਆਹ ਜਿਹੜਾ ਪਰਿਵਾਰ ਆ ਸਾ, ਇਹ ਮਾਲੀ ਦਾ ਕੰਮ ਕਰਦਾ ਜੀ। ਹੁਣ ਜਿਹੜਾ ਵਿਚਾਰਾ ਬੱ- ਬੰਦਾ ਇੱਕ ਦੋ ਟਾਈਮ ਦੀ ਰੋਟੀ ਵਾਸਤੇ ਇੰਨਾ ਖੱਜਲ ਖੁਆਰ ਹੋਣ ਡਿਆ ਵਾ, ਉਹ ਕੱਲ੍ਹ ਨੂੰ ਇਸ ਇਹੋ ਗੱਲ ਸੋਚਦਾ ਕਿ ਮੈਂ ਥਾਣੇ ਠੂਣੇ ਜਾਵਾਂਗਾ, ਮੇਰੀ ਉੱਥੇ ਸੁਣਵਾਈ ਨਹੀਂ ਹੋਊਗੀ ਜਾਂ ਮੇਰੇ ਪੈਸੇ ਧੇਲੇ ਲੱਗਣਗੇ, ਕਿਉਂਕਿ ਉਹਨਾਂ ਦਾ ਸੁਭਾਵਕ ਹੈ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਦੇ ਮਨ ਦੇ ਵਿੱਚ ਆਉਣੀਆਂ ਸੁਭਾਵਕ ਹੈ। ਕਿਉਂ? ਕਿਉਂਕਿ ਸਾਡਾ ਕਾਨੂੰਨ ਦੇ ਵਿੱਚ ਕਮੀਆਂ ਵਾ। ਗੱਲ ਹੈ ਨਾ ਕਿ ਬੰਦਾ ਮਾੜਾ ਜਾਂਦਾ ਵਾ, ਉਹ ਇਹੋ ਸੋਚ ਕੇ ਵਾਪਸ ਆ ਜਾਂਦਾ ਵੀ ਸਾਡੀ ਸੁਣਵਾਈ ਨਾ ਹੋਈ ਪੈਸੇ ਤੋਂ ਬਗੈਰ ਤੇ ਅਸੀਂ ਕੀ ਕਰਨ ਜਾਣਾ ਵਾ। ਤੇ ਜਿਹੜਾ ਬੰਦਾ ਰੋਟੀ ਨੂੰ ਮੁਹਤਾਜ ਹੋਣ ਡਿਆ ਹੋਊਗਾ, ਉਹ ਕਾਨੂੰਨ ਦੇ ਵਿੱਚ ਜਾ ਕੇ ਕਿਵੇਂ ਆਪਣਾ ਦੁੱਖੜਾ ਸੁਣਾਊਗਾ? ਉਹ ਬੰਦੇ ਦੋ ਦਿਨ ਤੋਂ ਬਾਅਦ ਉਹ ਜਾ ਕੇ ਅੱਜ ਕਰਵਾ ਕਾਰਵਾਈ ਹੋਈ ਆ, ਉਹਦਾ ਕਾਰਨ ਇਹੋ ਆ ਕਿਉਂਕਿ ਕਾਨੂੰਨ ਦੀ ਕਮੀ ਆ।
ਸੋ ਅੱਜ ਤੁਸੀਂ ਥਾਣੇ ਦੇ ਬਾਹਰ ਪਹੁੰਚੇ ਹੋ, ਇਨਸਾਫ ਬ- ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਕੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਵੇਖੋ, ਪ੍ਰਸ਼ਾਸਨ ਨੇ ਸਾਨੂੰ ਤੇ ਇੰਨਾ ਅਸ਼ਵਾ ਅ, ਦਿੱਤੀ ਆ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਜੋ ਉਹਦੀ ਬਣਦੀ ਹੈ ਧਾਰਾਵਾਂ ਜਿਹੜੀਆਂ ਕਾਨੂੰਨ ਦੀਆਂ ਹੈਗੀਆਂ ਵਾ, ਬਲਾਤਕਾਰ ਦੀ ਜਿਹੜਾ ਧਾਰਾ ਵਾ ਉਹ ਵੀ ਲਾ ਦਿੱਤੀ ਜੀ ਹੈ, ਪਾਸਕੋ ਐਕਟ ਲਾ ਦਿੱਤਾ ਵਾ। ਜਿਹੜੀ ਪਾਸਕੋ ਐਕਟ ਦੇ ਵਿੱਚ ਹੁੰਦਾ ਵਾ ਕਿ ਕੋਈ ਅਪੀਲ, ਕੋਈ ਦਲੀਲ ਨਹੀਂ ਸੁਣੀ ਜਾਣੀ, ਨਾ ਕੋਈ ਰਾਜੀਨਾਮਾ ਹੋਣਾ ਵਾ, ਨਾ ਕੋਈ ਜ਼ਮਾਨਤ ਹੋਣੀ ਆ। ਵੀਹ ਸਾਲ ਦੇ ਵਿੱਚ ਦੋਸ਼ੀ ਨੇ ਉੱਥੇ ਰਹਿਣਾ ਵਾ, ਹਾਲੇ ਕਿ ਉਹਦੀ ਪਚੱਤਰ ਸਾਲ ਉਮਰ ਆ। ਮੈਨੂੰ ਤਾਂ ਲੱਗਦਾ ਉਹਦੇ ਮਾਰੀ ਉੱਥੇ ਅੰਦਰ ਹੀ ਜਾਣਾ ਵਾ। ਬਾਕੀ ਸਾਨੂੰ ਇਹਦੇ ਨਾਲ ਸੰਤੁਸ਼ਟੀ ਨਹੀਂ ਮਿਲਦੀ। ਸਾਨੂੰ ਸੰਤੁਸ਼ਟੀ ਮਿਲਦੀ ਹੈ ਕਿ ਮੌਕੇ ਤੇ ਦੋਸ਼ੀ ਫੜਿਆ ਗਿਆ ਵਾ, ਮੌਕੇ ਤੇ ਝਟਕਾ ਦੇ ਤੇ ਚੜ੍ਹਦੀ ਕਲਾ ਹੋ ਜਾਂਦੀ ਹੈ ਜੀ।
ਬਿਲਕੁਲ ਜੀ, ਇਹ ਸਨ ਸਿੱਖ ਆਗੂ ਅ, ਰਾਜਵਿੰਦਰ ਅਕਾਲੀ, ਜਿਨ੍ਹਾਂ ਦੇ ਵੱਲੋਂ ਇਸ ਘਟਨਾ ਦੀ ਬਹੁਤ ਨਿੰਦਾ ਕੀਤੀ ਗਈ ਹੈ। ਸੋ ਅਸੀਂ ਅ, ਫਤਿਹਗੜ੍ਹ ਚੂੜੀਆਂ ਰੋਡ ਅ, ਪੁਲਿਸ ਚੌਂਕੀ ਥਾਣਾ ਸਦਰ ਅੰਮ੍ਰਿਤਸਰ ਦੇ ਸਿਟੀ ਦੇ ਬਿਲਕੁਲ ਬਾਹਰ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਇਨਸਾਫ ਲੈਣ ਦੇ ਲਈ ਅ, ਇਹ ਬਿਲਕੁਲ ਥਾਣੇ ਦੇ ਬਾਹਰ ਖੜਾ ਹੈ ਅਤੇ ਜੇ ਕਿਹਾ ਜਾਵੇ ਤਾਂ ਇੱਕ ਨੌ ਸਾਲ ਦੀ ਬੱਚੀ ਨਾਲ ਪਚੱਤਰ ਸਾਲ ਦੇ ਬਜ਼ੁਰਗ ਵੱਲੋਂ ਜਿਹੜੀ ਕਿ ਸ਼ਰਮਨਾਕ ਘਟਨਾ ਜਿਹੜੀ ਕਿ ਘਟੀ ਹੈ। ਸੋ ਦੋਨੇ ਪਰਿਵਾਰ ਪ੍ਰਵਾਸੀ ਦੱਸੇ ਜਾ ਰਹੇ ਨੇ। ਤਕਰੀਬਨ ਦੋ ਦਿਨ ਬਾਅਦ ਬੱਚੀ ਵੱਲੋਂ ਆਪਣੇ ਘਰਦਿਆਂ ਨੂੰ ਦੱਸਿਆ ਜਾਂਦਾ ਤੇ ਉਸ ਤੋਂ ਬਾਅਦ ਅ, ਜਿਹੜਾ ਕਿ ਬੱਚੀ ਦਾ ਪਿਤਾ ਉਹ ਕਾਫੀ ਅ, ਗਰੀਬ ਪਰਿਵਾਰ ਚੋਂ ਤੇ ਮਹੱਲੇ ਵਾਲਿਆਂ ਦੀ ਹਿੰਮਤ ਦੇ ਨਾਲ ਅੱਜ ਥਾਣੇ ਦੇ ਬਾਹਰ ਪਹੁੰਚੇ ਨੇ। ਸੋ ਹੋਰ ਵੀ ਸਿੱਖ ਆਗੂ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਇੱਥੇ ਮੰਦਭਾਗੀ ਜਿਹੜੀ ਘਟਨਾ ਘਟੀ ਹੈ, ਉਹਦੇ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਪਰਮਜੀਤ ਅਕਾਲੀ ਜਿਹੜੇ ਕਿ ਇੱਥੇ ਪਹੁੰਚੇ ਨੇ, ਕਿਉਂਕਿ ਇੱਕ ਨੌ ਸਾਲ ਦੀ ਬੱਚੀ ਨਾਲ ਇੱਕ ਪਚੱਤਰ ਸਾਲ ਦੇ ਬਜ਼ੁਰਗ ਵੱਲੋਂ ਜਿਹੜੀ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਲਗਾਤਾਰ ਹੀ ਪੰਜਾਬ ਦੇ ਵਿੱਚ ਸ਼ੋਸ਼ਣ ਨੂੰ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਪਿਛਲੇ ਦਿਨੀ ਅੰਮ੍ਰਿਤਪਾਲ ਮਹਿਰੋਂ ਵੱਲੋਂ ਵੀ ਆਵਾਜ਼ ਉਠਾਈ ਗਈ ਸੀ। ਇਹ ਘਟਨਾਵਾਂ ਜਿਹੜੀਆਂ ਪੰਜਾਬ ਦੇ ਲਈ ਬੜੀਆਂ ਮੰਦਭਾਗੀਆਂ ਨੇ, ਕੀ ਕਹਿਣਾ ਚਾਹੋਗੇ?
ਵੇਖੋ, ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜੀ ਆਵਾਜ਼ ਉਠਾਈ, ਤੁਸੀਂ ਦੇਖਿਆ ਕਿਵੇਂ ਗੁਰੂ ਘਰ ਦੇ ਵਿੱਚ ਉਹ ਜੋ ਉਸ ਸਾਧ ਨੇ ਗੰਦ ਘੋਲਿਆ, ਜੋ ਗੰਦ ਪਾਇਆ ਉਹਨੇ, ਹਨਾ। ਹੁਣ ਚਲੋ ਉਹਦੇ ਵਿੱਚ ਉਹ ਕੀ ਸਖਤ ਸਜ਼ਾਵਾਂ ਬਣਦੀਆਂ ਨੇ, ਕੀ ਧਾਰਾਵਾਂ ਲੱਗਦੀਆਂ ਨੇ, ਉਹ ਦੇਖਣ ਵਾਲੀ ਗੱਲ ਆ, ਜਾਂ ਗਾਂਹ ਉਹਦੇ ਨਾਲ ਕੀ ਬਣਦਾ। ਇੱਥੇ ਜਿਹੜੀ ਗੱਲ ਸਾਨੂੰ ਪਤਾ ਲੱਗੀ ਸੀ ਸਿੰਘਾਂ ਦਾ, ਇਹਨਾਂ ਸਿੰਘਾਂ ਦਾ ਸਾਨੂੰ ਫੋਨ ਆਇਆ ਸੀ, ਸਿੰਘ ਸਭ ਤੋਂ ਪਹਿਲਾਂ ਨਾਲ ਹੀ ਪਹੁੰਚੇ ਪਰਿਵਾਰ ਦੇ, ਵੀ ਇੱਕ ਨੌ ਦਸ ਸਾਲ ਦੀ ਬੱਚੀ ਆ, ਪ੍ਰਵਾਸੀ ਬੱਚੀ ਆ, ਉਹਦੇ ਨਾਲ ਕੋਈ ਸੱਤਰ ਸਾਲ ਦੇ ਬੰਦੇ ਦੇ ਵੱਲੋਂ ਜਿਹੜਾ ਉਹ ਰੇਪ ਕੀਤਾ ਗਿਆ ਤਿੰਨ ਦਿਨ ਪਹਿਲਾਂ। ਸ਼ਾਇਦ ਕੋਈ ਸੁਣਵਾਈ ਨਹੀਂ ਸੀ ਹੋ ਰਹੀ ਪਹਿਲਾਂ, ਕਿਉਂਕਿ ਚਲੋ ਖਾਲਸੇ ਦੇ ਹੱਥ ਜੇ ਕੋਈ ਤੁਹਾਨੂੰ ਲੱਗਦਾ ਵੀ ਕੋਈ ਕੇਸ ਆਵੇ ਤੇ ਸਾਡਾ ਫਰਜ਼ ਹੁੰਦਾ ਵਾ ਵੀ ਅਸੀਂ ਆਪਣਾ ਫਰਜ਼ ਦਾ ਫਰਜ਼ ਪੂਰਾ ਕਰੀਏ। ਸਾਡੇ ਸਿੰਘ ਇੱਥੇ ਪਹੁੰਚੇ ਸੀ, ਪਰ ਪਤਾ ਲੱਗਿਆ ਸੀ ਵੀ ਧੱਕੇ ਨਾਲ ਰਾਜੀਨਾਮੇ ਦੀ ਕੋਈ ਇਦਾਂ ਦੀ ਗੱਲ ਹੋ ਰਹੀ ਸੀਗੀ, ਪ੍ਰੈਸ਼ਰ ਪਾਇਆ ਜਾ ਰਿਹਾ ਸੀ ਵੀ ਰਾਜੀਨਾਮਾ ਹੋ ਜਾਵੇ ਦੋਵਾਂ ਧਿਰਾਂ ਦਾ, ਤੇ ਕਿਉਂਕਿ ਪ੍ਰਵਾਸੀ ਨੇ ਉਹਨਾਂ ਦੀ ਤੁਹਾਨੂੰ ਪਤਾ ਵੀ ਇੱਥੇ ਉਹਨਾਂ ਨੇ ਉਹਨਾਂ ਦੇ ਅਨੁਸਾਰ ਕਹਿੰਦੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਸੀ। ਸੋ ਸਿੰਘਾਂ ਦੇ ਕੋਲ ਚਲੋ ਪਹੁੰਚੇ ਤੇ ਡੀਸੀਪੀ ਸਾਹਿਬ ਨਾਲ ਗੱਲ ਹੋਈ, ਉਸੇ ਵੇਲੇ ਉਹਨਾਂ ਨੇ ਫੋਨ ਚੱਕਿਆ, ਉਹਨਾਂ ਨਾਲ ਬਚਨ ਹੋਇਆ, ਉਹਨਾਂ ਨੂੰ ਦੱਸੀ ਗੱਲ। ਉਹਨਾਂ ਨੇ ਉਸੇ ਵੇਲੇ ਮੌਕੇ ਦੇ ਜਿਹੜੇ ਇੰਚਾਰਜ ਨੇ ਇੱਥੋਂ ਦੇ, ਉਹਨਾਂ ਨੂੰ ਫੋਨ ਕੀਤਾ, ਉਹਨਾਂ ਨਾਲ ਹੀ ਉਸੇ ਵੇਲੇ ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਰਹੀ ਹੈ। ਪੋਸਕੋ ਅਧੀਨ ਜਿਹੜਾ ਵਾ ਉਹ ਪਰਚਾ ਹੋਊਗਾ ਸ਼ਾਇਦ। ਅਸੀਂ ਆਸ ਤਾਂ ਇਹੀ ਕਰਦੇ ਸੀ, ਆਏ ਵੀ ਇਸੇ ਕਰਕੇ ਹੁਣ ਆਈ ਹਾਂ ਵੀ ਪੋਸਕੋ ਅਧੀਨ ਉੱਤੇ ਪਰਚਾ ਹੋਵੇ ਤੇ ਕਾਨੂੰਨ ਮੈਂ ਕਹਿੰਦਾ ਵੀ ਇਸ ਤੋਂ ਵੀ ਜ਼ਿਆਦਾ ਸਖਤ ਹੋਣੇ ਚਾਹੀਦੇ। ਖਾਲਸਾਈ ਰਵਾਇਤਾਂ ਜਿਹੜੀਆਂ ਨੇ, ਮੈਨੂੰ ਲੱਗਦਾ ਉਹੀ ਲਾਗੂ ਹੋਣ ਤਾਂ ਜ਼ਿਆਦਾ ਹੀ ਵਧੀਆ ਨੇ, ਕਿਉਂਕਿ ਪੰਜਾਬ ਦੇ ਵਿੱਚ ਹੀ ਇੱਦਾਂ ਦੇ ਹਾਲਾਤ ਜੇ ਬਣ ਗਏ ਨੇ ਤੇ ਫਿਰ ਹੋਰ ਤਾਂ ਸਾਡੇ ਦੇਸ਼ ਦੇ ਵਿੱਚ ਹਾਲਾਤ ਕਿਹੋ ਜਿਹੇ ਬਣਨਗੇ ਤੇ ਕਿਹੋ ਜਿਹੇ ਬਣੇ ਹੋਏ ਨੇ ਆਪਾਂ ਜਾਣਦੇ ਹੀ ਹਾਂ।
ਜੇ ਪਿਛਲੇ ਦਿਨਾਂ ਦੀ ਝਾਤ ਮਾਰੀ ਹੈ ਤਾਂ ਕੁੱਲ ਕੁਝ ਜਿਹੜੇ ਪਖੰਡੀ ਸਾਧਾਂ ਵੱਲੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਅੱਜ ਭਾਵੇਂ ਪ੍ਰਵਾਸੀ ਨੇ, ਪਰ ਜੇ ਗੱਲ ਕਰੀਏ ਤਾਂ ਜਾਤ ਪਾਤ ਨਹੀਂ, ਇੱਥੇ ਇੱਕ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਨਸਾਨੀਅਤ ਦੀ ਤਾਂ ਹੀ ਅਸੀਂ ਇੱਥੇ ਆਏ ਹਾਂ ਨਾ ਜੀ, ਇਨਸਾਨੀਅਤ ਦੀ ਗੱਲ ਹੈ ਸਾਡੇ ਵਾਸਤੇ। ਇਹ ਨਹੀਂ ਪ੍ਰਵਾਸੀ ਦੀ ਬੱਚੀ ਅਸੀਂ ਤਾਂ ਨਹੀਂ ਅਸੀਂ ਜਾਣਾ ਨਹੀਂ, ਬੱਚੀ ਹੈ, ਧੀ, ਅਸੀਂ ਵੀ ਧੀਆਂ ਵਾਲੇ ਹਾਂ, ਸਾਰੇ ਦੇ ਸਾਰਿਆਂ ਦੀਆਂ ਧੀਆਂ ਨੇ, ਨਾ ਵੀ ਹੁਣ ਧੀਆਂ। ਖਾਲਸੇ ਦਾ ਜਿਹੜਾ ਫਰਜ਼ ਬਣਦਾ, ਉਹ ਖਾਲਸਾ ਆਪਣਾ ਬਣਦਾ ਫਰਜ਼ ਪੂਰਾ ਕਰਨ ਵਾਸਤੇ ਜਿੱਥੇ ਪਹੁੰਚਦਾ ਵਾ ਉੱਥੇ ਪਹੁੰਚਿਆ ਵਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਆਸ ਕਰਦੇ ਹਾਂ ਵੀ ਸਖਤ ਜਿਹੜੀ ਕਾਨੂੰਨ ਕਾਰਵਾਈ ਜਿਹੜੀ ਆ, ਪੋਸਕੋ ਦੇ ਅਧੀਨ ਵੈਸੇ ਤਾਂ ਵੈਸੇ ਕਹਿੰਦੇ ਬਣੂਗਾ, ਪਰ ਮੈਨੂੰ ਲੱਗਦਾ ਵੀ ਇਹਦੀ ਜਿਹੜੀ ਸਜ਼ਾ ਵਾ ਬਲਾਤਕਾਰ ਦੀ, ਖਾਸ ਕਰਕੇ ਜਿਵੇਂ ਮਾਈਨਰ ਏਜ ਏਜ ਹੁੰਦੀ ਹੈ ਬੱਚੀਆਂ ਦੀ, ਸਖਤ ਜਿਹੜੀ ਸਜ਼ਾ ਉਹ ਮੌਤ ਹੀ ਹੋਣੀ ਚਾਹੀਦੀ ਹੈ। ਕਾਨੂੰਨ ਭਾਰਤ ਸਰਕਾਰ ਨੂੰ ਇਹ ਬਿਨਾਂ ਸੋਚ ਸਮਝੇ ਜਿਹੜਾ ਬਣਾਉਣਾ ਚਾਹੀਦਾ। ਆਪਾਂ ਗਲਫ ਕੰਟਰੀਆਂ ਦੇ ਕਾਨੂੰਨ ਦੀ ਜੇ ਗੱਲ ਕਰਦੇ ਨਾ, ਬੇਸ਼ੱਕ ਉਹਦੇ ਸ਼ਰੀਅਤ ਦੇ ਕਾਨੂੰਨ ਨੇ, ਪਰ ਕਾਨੂੰਨ ਸਖਤ ਨੇ ਤੇ ਤਾਂ ਕਰਕੇ ਉੱਥੇ ਕ੍ਰਾਈਮ ਨਹੀਂ ਹੈਗਾ। ਇਸੇ ਕਰਕੇ ਕ੍ਰਾਈਮ ਨਹੀਂ ਹੈਗਾ ਕਿਉਂਕਿ ਉੱਥੇ ਸਖਤ ਕਾਨੂੰਨ ਨੇ। ਸੋ ਜਿਹੋ ਜਿਹੇ ਹਾਲਾਤ ਨੇ, ਜਿਵੇਂ ਨਿਰਭਇਆ ਕਾਂਡ ਹੋਇਆ ਸੀਗਾ, ਤੁਹਾਨੂੰ ਯਾਦ ਚ ਹੋਣਾ ਦਿੱਲੀ ਦੇ ਵਿੱਚ ਹਨਾ, ਕਿਸ ਤਰੀਕੇ ਨਾਲ ਉਹ ਬੱਚੀ ਨਾਲ ਹੋਇਆ। ਇਸ ਤਰ੍ਹਾਂ ਕਦੇ ਹੋਰ ਕੇਸ ਬਹੁਤ ਆਏ, ਤਾਂ ਹੀ ਉਸ ਤੋਂ ਬਾਅਦ ਪੋਸਕੋ ਐਕਟ ਬਣਿਆ। ਪਰ ਉਹ ਜੇ ਆਏ ਨੇ ਤੇ ਮੈਨੂੰ ਲੱਗਦਾ ਵੀ ਅਜੇ ਵੀ ਲੋਕਾਂ ਦੇ ਮਨ ਚੋਂ ਡਰ ਨਹੀਂ ਹੈਗਾ, ਕਿਉਂਕਿ ਇਹ ਸੋਚਦੇ ਨੇ ਸ਼ਾਇਦ ਵੀ ਪਰਚਾ ਹੀ ਹੈ ਇੱਕ, ਜੇਲ੍ਹ 'ਚ ਹੀ ਬੈਠਣਾ ਵਾ, ਫਿਰ ਕੀ ਹੋਣਾ। ਜਦੋਂ ਕਿਸੇ ਨੂੰ ਇਹ ਪਤਾ ਹੋਊ ਮੇਰੀ ਧੌਣ ਲਾ ਦੇਣਗੇ, ਤੇ ਸ਼ਾਇਦ ਉਹ ਨਾ ਜੁਰਮ ਕਰੇ ਫਿਰ।
ਸੋ ਪਰਮਜੀਤ ਅਕਾਲੀ ਜੀ ਸਿੱਖ ਆਗੂ ਇੱਥੇ ਪਹੁੰਚੇ ਨੇ, ਕਿਉਂਕਿ ਭਾਵੇਂ ਪ੍ਰਵਾਸੀ ਪਰਿਵਾਰ ਹੈ ਪਰ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਇਹਨਾਂ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ ਹੈ ਰਾਜੀਨਾਮੇ ਲਈ, ਪਰ ਇਹਨਾਂ ਵੱਲੋਂ ਜਿਹੜੇ ਕਿ ਅੱਜ ਇੱਥੇ ਪਹੁੰਚੇ ਨੇ ਤੇ ਇਹਨਾਂ ਨੇ ਵੱਡੇ ਅਫਸਰਾਂ ਨਾਲ ਵੀ ਗੱਲਬਾਤ ਕੀਤੀ ਹੈ। ਮੌਕੇ ਤੇ ਅਫਸਰ ਵੀ ਪਹੁੰਚੇ ਨੇ, ਪੁਲਿਸ ਅਫਸਰ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।